ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel Ajay Nitesh bike repair ਤੇ। ਤੇ ਇਸ ਚੈਨਲ ਤੇ ਤੁਹਾਨੂੰ ਸਕੂਟੀ ਦੀਆਂ, ਮੋਟਰਸਾਈਕਲ ਦੀਆਂ ਰਿਪੇਅਰ ਦੀਆਂ ਕੁਝ ਜਾਣਕਾਰੀਆਂ ਮਿਲਦੀਆਂ। ਤਾਂ ਅੱਜ ਤੁਹਾਨੂੰ ਟੈਪੜ ਬਾਰੇ ਜਾਣਕਾਰੀ ਦੇਵਾਂਗੇ। ਔਰ ਜਿਹੜੀ ਗੱਡੀ ਬਾਰ-ਬਾਰ ਬੰਦ ਹੁੰਦੀ ਹੈ, ਸਰਵਿਸ ਵੀ ਕਰਾਈ ਹੋਵੇ, ਕਾਰਬੋਰੇਟਰ ਵੀ ਸਾਫ਼ ਕਰਾਇਆ ਹੋਵੇ, ਪਲੱਗ ਵੀ ਚੇਂਜ ਕਰਾਇਆ ਹੋਵੇ, ਤਾਂ ਵੀ ਬਾਰ-ਬਾਰ ਬੰਦ ਹੁੰਦੀ ਹੈ, ਤਾਂ ਇਹਦਾ ਵੀ ਕਾਰਨ ਟੈਪੜ ਹੀ ਹੁੰਦੇ ਆ। ਤਾਂ ਫੁੱਲ ਵੀਡੀਓ ਨਾਲ ਜੁੜੇ ਰਹਿਣਾ। ਤਾਂ ਸਭ ਤੋਂ ਪਹਿਲਾਂ ਅਸੀਂ 17 ਨੰਬਰ ਨਟ ਖੋਲ੍ਹ ਲੈਣੇ ਆ ਟੈਪੜ ਦੇ ਦੋਵੇਂ, ਇੱਕ ਉੱਪਰ ਹੁੰਦਾ, ਇੱਕ ਥੱਲੇ ਹੁੰਦਾ। ਉਸ ਤੋਂ ਬਾਅਦ ਅਸੀਂ ਇਹਨੂੰ ਟੈਪੜ ਇਹਦੇ ਚੈੱਕ ਕਰਨੇ ਆ 9 ਨੰਬਰ ਚੂੜੀ ਵਾਲੇ। ਇਹ ਹੇਠਾਂ ਇੱਕ ਨਟ ਹੁੰਦਾ, ਇਹਨੂੰ ਖੋਲ੍ਹ ਲੈਣਾ ਔਰ ਇੱਕ ਉੱਪਰ ਵਾਲਾ ਨਟ ਅਸੀਂ ਖੋਲ੍ਹ ਲਿਆ। ਤਾਂ ਉਸ ਤੋਂ ਬਾਅਦ ਅਸੀਂ ਇਹਦਾ ਮੈਗਨੇਟ ਨੂੰ ਟੋਪ 'ਤੇ ਲਿਆਉਣਾ। ਨਟ ਖੋਲ੍ਹ ਕੇ ਦੇਖ ਲੈਣਾ ਕਿ ਇਹਦੇ ਵਿੱਚ ਓਇਲ ਆ ਰਿਹਾ ਜਾਂ ਨਹੀਂ। ਤਾਂ ਇਹ ਹੇਠਾਂ ਵਾਲੇ ਨਟ ਦੇ ਵਿੱਚ ਥੋੜ੍ਹਾ ਜਿਹਾ ਓਇਲ ਹੋਣਾ ਚਾਹੀਦਾ। ਸਪਲੈਂਡਰ ਬਾਈਕ ਹੋਵੇ, ਹੀਰੋ ਦੀ ਕੋਈ ਵੀ ਬਾਈਕ ਹੋਵੇ, ਤਾਂ ਉਹਦੇ ਦੋ ਹੀ ਨਟ ਇੱਥੇ ਸਾਹਮਣੇ ਲੱਗੇ ਦੇ ਆ 17 ਨੰਬਰ। ਟੈਪੜ ਚੈੱਕ ਕਰਨ ਤੋਂ ਪਹਿਲਾਂ ਅਸੀਂ ਪਿਸਟਨ ਨੂੰ ਟੋਪ 'ਤੇ ਲਿਆਉਣਾ, ਮੈਗਨੇਟ ਨੂੰ 14 ਨੰਬਰ ਪਾਨੇ ਨਾਲ ਘੁਮਾਵਾਂਗੇ ਤਾਂ ਇਹਦੇ ਉੱਪਰ ਟੀ ਦਾ ਨਿਸ਼ਾਨ ਹੁੰਦਾ ਇੱਕ, ਉਹ ਫਰੰਟ ਦੇ ਉੱਪਰ ਉੱਪਰ ਲੈ ਆਵਾਂਗੇ ਤਾਂ ਉਹਦੇ ਨਾਲ ਸਾਡਾ ਪਿਸਟਨ ਜਿਹੜਾ ਟੋਪ 'ਤੇ ਆ ਜਾਏਗਾ। ਤੇ ਇਹਨੂੰ ਇਹ ਟੀ ਦਾ ਨਿਸ਼ਾਨ ਤੁਸੀਂ ਦੇਖ ਰਹੇ ਹੋ, ਇਹ ਚੈਂਬਰ ਦੇ ਬਿਲਕੁਲ ਲਕੀਰ ਦੇ ਕੱਟ ਦੇ ਬਿਲਕੁਲ ਸਾਹਮਣੇ ਕਰ ਲੈਣਾ ਇਹਨੂੰ। ਤਾਂ ਹੁਣ ਇਹ ਸਾਡਾ ਪਿਸਟਨ ਜਿਹੜਾ ਟੋਪ 'ਤੇ ਆ ਗਿਆ। ਇਸ ਤੋਂ ਬਾਅਦ ਅਸੀਂ ਟੈਪੜ ਨੂੰ ਚੈੱਕ ਕਰਨਾ, ਇਹਨੂੰ ਅਪ ਡਾਊਨ ਅਪ ਡਾਊਨ ਕਰਕੇ ਚੈੱਕ ਕਰ ਲੈਣਾ। ਉਹ ਸਾਹਮਣੇ ਸਾਡੇ ਜਿਹੜੇ ਆ ਇਹ ਟੈਪੜ ਇਹ ਹਿਲਦੇ ਹੋਣੇ ਚਾਹੀਦੇ ਆ। ਇਹ ਦੇਖ ਸਕਦੇ ਤੁਸੀਂ ਵੀਡੀਓ ਦੇ ਵਿੱਚ ਅਪ ਡਾਊਨ ਅਪ ਡਾਊਨ ਹੋ ਰਹੇ ਆ। ਤਾਂ ਇੱਧਰਲੀ ਤਰਫ ਅਸੀਂ ਕੁਝ ਵੀ ਨਹੀਂ ਕਰਨਾ, ਇਹਨੂੰ ਦੁਬਾਰਾ ਘੁਮਾਉਣਾ, ਦੁਬਾਰਾ ਘੁਮਾ ਕੇ ਤਾਂ ਫਿਰ ਇਹਨੂੰ ਟੀ 'ਤੇ ਲਿਆਉਣਾ ਟੋਪ 'ਤੇ। ਜੇ ਅਸੀਂ ਉਸ ਤਰਫ ਕਰਾਂਗੇ ਤਾਂ ਸਾਡੀ ਗੱਡੀ ਦੀ ਟਾਈਮਿੰਗ ਜਿਹੜੀ ਆਊਟ ਹੋ ਜਾਏਗੀ। ਇਹਨੂੰ ਦੁਬਾਰਾ ਟਾਪ 'ਤੇ ਲਿਆਉਣਾ ਔਰ ਇੱਥੇ ਘੁਮਾ ਕੇ ਇਹਨੂੰ ਦੇਖ ਲੈਣਾ, ਜਿਹੜੇ ਟੈਪੜ ਸਾਡੇ ਉਹ ਬਿਲਕੁਲ ਵੀ ਹਿੱਲਣੇ ਨਹੀਂ ਚਾਹੀਦੇ ਇਹਦੇ ਨਾਲ। ਇੱਥੇ ਕਰ ਲਿਆ ਅਸੀਂ ਟੋਪ 'ਤੇ, ਤਾਂ ਹੁਣ ਅਸੀਂ ਇਹਨੂੰ ਚੈੱਕ ਕਰ ਲੈਣਾ। ਹੁਣ ਇਹਦੇ ਵਿੱਚ ਦੋਵਾਂ ਦੇ ਵਿੱਚ ਥੋੜ੍ਹੀ ਜਿਹੀ ਪਲੇ ਹੋਣੀ ਚਾਹੀਦੀ ਹੈ। ਇਹਦੇ ਵਿੱਚ ਪਲੇ ਬਹੁਤ ਜ਼ਿਆਦਾ, ਇਹ ਆਵਾਜ਼ ਕਰ ਰਿਹਾ। ਜੇ ਜ਼ਿਆਦਾ ਟੈਪੜ ਦੋਵੇਂ ਢਿੱਲੇ ਹੋਣਗੇ ਤਾਂ ਬਹੁਤ ਜ਼ਿਆਦਾ ਇਹ ਆਵਾਜ਼ ਕਰੇਗਾ। ਔਰ ਜੇ ਉੱਪਰ ਵਾਲਾ ਟੈਪੜ ਜ਼ਿਆਦਾ ਟਾਈਟ ਹੋ ਜੇ ਤਾਂ ਫਿਰ ਗੱਡੀ ਸਾਡੀ ਬੰਦ ਹੋਣੀ ਹੀ ਹੋਣੀ ਹੈ। ਜਿੰਨੇ ਵਾਰੀ ਮਰਜ਼ੀ ਅਸੀਂ ਕਿੱਕ ਮਾਰ ਕੇ ਸਟਾਰਟ ਕਰਾਂਗੇ, ਜਿੱਦਾਂ ਰੇਸ ਛੱਡਾਂਗੇ, ਐਕਸੀਲੇਟਰ ਨੂੰ ਛੱਡਾਂਗੇ, ਤਾਂ ਸਾਡੀ ਗੱਡੀ ਬੰਦ ਹੋ ਜਾਣੀ ਹੈ। ਤੋ ਇਹ 100% ਕਾਰਨ ਇਹਦਾ ਟੈਪੜ ਹੀ ਹੁੰਦੇ ਆ, ਕਿਉਂਕਿ ਜਦੋਂ ਬਾਲਾਂ ਦੇ ਵਿੱਚ ਅੰਦਰ ਗੈਸ ਨਹੀਂ ਬਣੇਗੀ, ਹਵਾ ਨਹੀਂ ਡਕੋਏਗੀ, ਤਾਂ ਫਿਰ ਉਹਦੀ ਹਵਾ ਜਦੋਂ ਲੀਕ ਹੋਏਗੀ ਤਾਂ ਸਾਡੀ ਗੱਡੀ ਜਿਹੜੀ ਆ ਉਹ ਬੰਦ ਹੋ ਜਾਏਗੀ। ਤਾਂ ਇਹਦੇ ਵਿੱਚ ਬਹੁਤ ਜ਼ਿਆਦਾ ਪਲੇ ਆ ਹੇਠਾਂ ਵਾਲੇ 'ਚ ਔਰ ਉੱਪਰ ਵਾਲੇ 'ਚ ਪਲੇ ਬਿਲਕੁਲ ਘੱਟ ਆ। ਤਾਂ ਦੋਨਾਂ ਦੀ ਪਲੇ ਅਸੀਂ ਬਿਲਕੁਲ ਸਹੀ ਕਰਨੀ ਆ। 9 ਨੰਬਰ ਚਾਬੀ ਹੋਣੀ ਚਾਹੀਦੀ ਸਾਡੇ ਕੋਲ ਔਰ ਇੱਕ ਸਾਡੇ ਕੋਲ ਟੈਪੜ ਗੋਟੀ ਹੋਣੀ ਚਾਹੀਦੀ ਆ। ਤੇ ਇਹਦੇ ਨਾਲ ਅਸੀਂ ਤੁਹਾਨੂੰ ਟੈਪੜ ਦੋਵੇਂ ਸੈੱਟ ਕਰਕੇ ਦਿਖਾ ਰਹੇ ਹਾਂ। ਉਹਦੇ ਨਾਲ ਸਾਡੀ ਇਹ ਗੱਡੀ ਦੀ ਜਿਹੜੀ ਟਾਈਮਿੰਗ ਆ ਔਰ ਜੋ ਬੰਦ ਹੋਣ ਦੀ ਪ੍ਰੋਬਲਮ ਹੈ ਔਰ ਜੋ ਟੈਪੜ ਜ਼ਿਆਦਾ ਆਵਾਜ਼ ਕਰ ਰਿਹਾ, ਉਹ ਸੈੱਟ ਹੋ ਜਾਣਗੇ। ਥੱਲੇ ਵਾਲਾ ਟੈਪੜ ਜਿਹੜਾ ਉਹ ਜ਼ਿਆਦਾ ਆਵਾਜ਼ ਕਰ ਰਿਹਾ, ਉੱਪਰ ਵਾਲਾ ਟਾਈਟ ਹੈ, ਇਸ ਕਰਕੇ ਟਾਈਟ ਹੋਣ ਕਰਕੇ ਗੱਡੀ ਬੰਦ ਹੋ ਰਹੀ ਹੈ। ਤੇ ਦੋਵਾਂ ਦੀ ਸੈਟਿੰਗ ਤੁਸੀਂ ਕਿਸ ਤਰ੍ਹਾਂ ਕਰਨੀ ਹੈ, ਇਹ ਦੇਖ ਲਿਓ ਵੀਡੀਓ ਵਿੱਚ। ਤੇ ਜਦੋਂ ਅਸੀਂ ਇਹਨੂੰ ਖੋਲ੍ਹਣਾ 9 ਨੰਬਰ ਨਟ ਨੂੰ, ਤਾਂ ਇਹਦੇ ਟੈਪਟ ਗੋਟੀ ਨਾਲ ਇਹਨੂੰ ਥੋੜ੍ਹਾ ਜਿਹਾ ਟਾਈਟ ਕਰ ਲੈਣਾ ਹੇਠਾਂ ਵਾਲੇ ਨੂੰ। ਇਹ ਦੋਨਾਂ ਦੇ ਵਿੱਚ ਜਿਹੜੀ ਪਲੇ ਆ, ਉਹ ਬਿਲਕੁਲ ਨਾਰਮਲ ਹੋਣੀ ਚਾਹੀਦੀ ਆ। ਸਾਈਡ ਵਾਲੀ, ਉੱਪਰ ਥੱਲੇ ਵਾਲੀ ਬਿਲਕੁਲ ਘੱਟ, ਪਰ ਸਾਈਡ ਵਾਲੀ ਥੋੜ੍ਹੀ ਜਿਹੀ ਪਲੇ ਦੋਨਾਂ ਦੇ ਵਿੱਚ ਹੋਣੀ ਚਾਹੀਦੀ ਹੈ ਪ੍ਰੋਪਰ। ਇਹ ਚੈੱਕ ਕਰ ਲੈਣੀ ਹੈ। ਅਗਰ ਜ਼ਿਆਦਾ ਪਲੇ ਹੋਏਗੀ ਤਾਂ ਆਵਾਜ਼ ਕਰਨਗੇ, ਜੇ ਬਿਲਕੁਲ ਨਹੀਂ ਹੋਏਗੀ ਤਾਂ ਬਾਈਕ ਬੰਦ ਹੋ ਜਾਏਗੀ। ਤਾਂ ਇਹ ਦੋਨਾਂ ਦੇ ਵਿੱਚ ਅਸੀਂ ਚੈੱਕ ਕਰ ਲੈਣਾ। ਤਾਂ ਉੱਪਰ ਵਾਲੇ ਨੂੰ ਅਸੀਂ ਟੈਪਟ ਗੋਟੀ ਪਾਉਣ ਵਾਸਤੇ ਹੋਰਨ ਦੇ ਨਟ ਖੋਲ੍ਹ ਲੈਣਾ 10 ਨੰਬਰ, ਫੇਰ ਹੀ ਸਾਡੀ ਟੈਪਟ ਗੋਟੀ ਇਹਦੇ ਵਿੱਚ ਲੱਗੇਗੀ। ਤੇ ਜਦੋਂ ਅਸੀਂ ਇਹਨੂੰ ਸੈਟਿੰਗ ਕਰਨੀ ਆ, ਇਹਦੀ ਵੀ ਸੈਟਿੰਗ ਟੋਪ 'ਤੇ ਹੀ ਰੱਖ ਕੇ ਇਹਦੀ ਕਰਨੀ ਆ। ਤਾਂ 9 ਨੰਬਰ ਚਾਬੀ ਪਾਨਾ ਸਾਡੇ ਕੋਲ ਸਹੀ ਹੋਣਾ ਚਾਹੀਦਾ। ਕਈ ਵਾਰੀ ਉਹ ਸਲਿੱਪ ਕਰ ਦਿੰਦਾ ਤੇ ਫਿਰ ਇਹ ਨਟ ਖਰਾਬ ਹੋ ਜਾਂਦਾ ਤੇ ਫਿਰ ਖੁੱਲ੍ਹਦਾ ਬੜਾ ਔਖਾ। ਤੇ ਟੈਪੜ ਨਟ ਵੀ ਸਾਡੇ ਕੋਲ ਸਹੀ ਹੋਣੀ ਚਾਹੀਦੀ ਗੋਟੀ। ਤਾਂ ਇਹਦੇ ਵਿੱਚ ਬਹੁਤ ਜ਼ਿਆਦਾ ਪਲੇ ਆ, ਤਾਂ ਅਸੀਂ ਇਹ 9 ਨੰਬਰ ਨਟ ਨੂੰ ਖੋਲ੍ਹ ਲੈਣਾ ਔਰ ਹੁਣ ਟੈਪੜ ਗੋਟੀ ਨਾਲ ਇਹਨੂੰ ਪਲੇ ਦੀ ਸੈਟਿੰਗ ਕਰਨੀ ਹੈ। ਬਹੁਤ ਜ਼ਿਆਦਾ ਪਲੇ ਇਹਦੇ ਵਿੱਚ, ਇਹ ਘੱਟ ਕਰਨੀ ਹੈ। ਤਾਂ ਦੋਨਾਂ ਦੇ ਵਿੱਚ ਨਾਰਮਲ ਪਲੇ ਅਸੀਂ ਰੱਖਣੀ ਹੈ। ਤਾਂ ਸਾਡੀ ਬਾਈਕ ਦੇ ਵਿੱਚ ਜਿਹੜਾ ਇਹ ਪ੍ਰੋਬਲਮ ਹੈ ਬੰਦ ਹੋਣ ਵਾਲੀ, ਜਦੋਂ ਅਸੀਂ ਟੈਪਟਾਂ ਦੀ ਸੈਟਿੰਗ ਸਹੀ ਕਰ ਲਾਂਗੇ ਤਾਂ ਕਦੀ ਵੀ ਸਾਡੀ ਗੱਡੀ ਬੰਦ ਨਹੀਂ ਹੋਏਗੀ। ਜਿੰਨੀ ਵੀ ਸਲੋ ਰਨਿੰਗ ਅਸੀਂ ਰੱਖਾਂਗੇ, ਉਹ ਬਿਲਕੁਲ ਠੀਕ ਰਹੇਗੀ। ਤੇ ਜ਼ਿਆਦਾ ਕਰਕੇ ਉਦੋਂ ਇਹ ਪ੍ਰੋਬਲਮ ਆਉਂਦੀ ਹੈ ਜਦੋਂ ਸਾਡੇ ਹੈੱਡ ਦੇ ਵਾਲ ਕੱਟ ਹੋ ਜਾਂਦੇ ਆ, ਵਢੋ ਜਾਂਦੇ ਆ, ਤਾਂ ਫਿਰ ਇਹ ਪ੍ਰੋਬਲਮ ਆਉਂਦੀ ਹੈ। ਤੇ ਜਦੋਂ ਵੀ ਅਸੀਂ ਸਰਵਿਸ ਕਰਾਉਣ ਤੋਂ ਬਾਅਦ ਸਾਡੀ ਬਾਈਕ ਬੰਦ ਹੁੰਦੀ ਹੈ, ਤਾਂ ਇਹਦੇ ਟੈਪੜ ਜ਼ਰੂਰ ਚੈੱਕ ਕਰਾ ਲੈਣੇ ਚਾਹੀਦੇ ਆ। ਤੋ ਇਸੇ ਤਰ੍ਹਾਂ ਦੀ ਵੀਡੀਓ ਸਾਡੇ ਚੈਨਲ 'ਤੇ ਮਿਲਦੀਆਂ ਰਹਿਣਗੀਆਂ। ਚੈਨਲ ਨੂੰ ਸਭ ਸਬਸਕ੍ਰਾਈਬ ਕਰਨ ਦੀ ਕਿਰਪਾ ਕਰਨਾ ਔਰ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਔਰ ਇਹ ਤੁਸੀਂ ਦੇਖ ਰਹੇ ਹੋ, ਸਿਰਫ ਇੰਨੀ ਪਲੇ ਰੱਖਣੀ ਇਹਦੇ ਵਿੱਚ ਨਾਰਮਲ ਜਿਹੀ ਸਾਈਡ ਵਾਲੀ। ਤਾਂ ਪ੍ਰੋਪਰ ਇਹਨਾਂ ਨੂੰ ਨਟ ਵੀ ਇਹਦਾ ਅਸੀਂ 9 ਨੰਬਰ ਟਾਈਟ ਕਰ ਲੈਣਾ ਔਰ ਇਹ ਟੋਪ 'ਤੇ ਸਾਡਾ ਮੈਗਨੇਟ ਹੋਣਾ ਚਾਹੀਦਾ। ਤਾਂ ਮੈਗਨੇਟ ਨੂੰ ਅਸੀਂ ਜ਼ਰੂਰ ਚੈੱਕ ਕਰ ਲੈਣਾ ਘੁਮਾ ਕੇ ਔਰ ਪਲੇ ਜ਼ਰੂਰ ਚੈੱਕ ਕਰ ਲੈਣੀ ਹੈ ਟੈਪਟਾਂ ਦੀ, ਕਿਉਂਕਿ ਦੂਸਰੀ ਤਰਫ ਘੁਮਾਵਾਂਗੇ ਤਾਂ ਟਾਈਟ ਹੋਣਗੇ ਔਰ ਇਗਲੀ ਤਰਫ ਘੁਮਾਵਾਂਗੇ ਤਾਂ ਲੂਜ਼ ਹੋਣਗੇ, ਕਿਉਂਕਿ ਡਬਲ ਪਿਸਟਨ ਦੇ ਰਾਊਂਡ ਘੁੰਮਦੇ ਆ। ਤਾਂ ਇਸ ਤਰ੍ਹਾਂ ਇਹਨੂੰ ਚੈੱਕ ਕਰ ਲੈਣਾ। ਉਸ ਤੋਂ ਬਾਅਦ ਜਦੋਂ ਅਸੀਂ ਇਹਨੂੰ 17 ਨੰਬਰ ਨਟ ਜਿਹੜੇ ਟੈਪਟ ਦੇ ਖੋਲ੍ਹੇ ਆ, ਇਹ ਜਦੋਂ ਲਗਾਉਣੇ ਆ ਤੇ ਇਹਦੇ ਛੱਲੇ ਜ਼ਰੂਰ ਚੈੱਕ ਕਰ ਲੈਣੇ ਆ, ਕਿਉਂਕਿ ਜ਼ਿਆਦਾ ਕਰਕੇ ਜਦੋਂ ਇਹਨੂੰ ਅਸੀਂ ਲੂਜ਼ ਰੱਖ ਦਿੰਦੇ ਹਾਂ ਜਾਂ ਛੱਲਾ ਸਾਡਾ ਖਰਾਬ ਹੁੰਦਾ, ਤਾਂ ਫਿਰ ਇਹਦੇ ਵਿੱਚੋਂ ਓਇਲ ਸਿਮਦਾ। ਓਇਲ ਸਿਮਣ ਨਾਲ ਫਿਰ ਸਾਡਾ ਇੰਜਣ ਜਿਹੜਾ ਉਹ ਬਹੁਤ ਗੰਦਾ ਦਿਖਾਈ ਦਿੰਦਾ, ਕਿਉਂਕਿ ਡਸਟ ਜਿਹੜੀ ਹੈ ਬਹੁਤ ਜ਼ਿਆਦਾ ਇੱਥੇ ਜੰਮ ਜਾਂਦੀ ਹੈ। ਤੋ ਇਹ ਜ਼ਰੂਰ ਇਹਦੇ ਵਿੱਚ ਦੇਖ ਲੈਣਾ, ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਕੇ ਪੈਟਰੋਲ ਨਾਲ ਫਿਰ ਇਹਦੇ ਵਿੱਚ 17 ਨੰਬਰ ਨਟ ਟਾਈਟ ਕਰ ਦੇਣਾ। ਤਾਂ ਜਿਸ ਤਰ੍ਹਾਂ ਹੀ ਸਾਫ਼ ਕਰਕੇ ਉੱਪਰ ਵਾਲਾ ਨਟ ਲਗਾਉਣਾ 17 ਨੰਬਰ, ਇਹਨੂੰ ਟਾਈਟ ਕਰ ਲੈਣਾ। ਇਸੇ ਤਰ੍ਹਾਂ ਹੀ ਅਸੀਂ ਹੇਠਾਂ ਵਾਲਾ ਨਟ 17 ਨੰਬਰ, ਉਹ ਵੀ ਟੈਪਟ ਦਾ ਅਸੀਂ ਸੇਮ ਟਾਈਟ ਕਰ ਦੇਣਾ। ਇਹਦੇ ਵਿੱਚ ਤੁਹਾਨੂੰ ਪਹਿਲੇ ਵੀ ਦੱਸਿਆ, ਓਇਲ ਜ਼ਰੂਰ ਹੋਣਾ ਚਾਹੀਦਾ ਟੈਪਟ ਨਟ ਦੇ ਵਿੱਚ। ਇਸ ਤੋਂ ਇਹ ਪਤਾ ਲੱਗਦਾ ਕਿ ਸਾਡਾ ਪੰਪ ਜਿਹੜਾ ਉਹ ਬਿਲਕੁਲ ਸਹੀ ਵਰਕ ਕਰ ਰਿਹਾ। ਅਗਰ ਇਹਦੇ ਵਿੱਚ ਓਇਲ ਨਹੀਂ ਆਏਗਾ ਤਾਂ ਫਿਰ ਇਹ ਸਾਡੇ ਜਿਹੜੇ ਟੈਪਟ ਆ, ਇਹ ਕੱਟ ਹੋ ਜਾਣਗੇ, ਮਤਲਬ ਪੰਪ ਨਹੀਂ ਚੱਲਣ ਕਰਕੇ ਵੱਢ ਹੋ ਜਾਂਦੇ ਆ। ਤਾਂ ਇਹ ਜ਼ਰੂਰ ਇਹਦੇ ਵਿੱਚ ਚੈੱਕ ਕਰ ਲੈਣਾ ਔਰ ਇਹ ਵੀ ਨਟ ਇਹਦੇ ਵਿੱਚ ਟਾਈਟ ਕਰ ਦੇਣਾ। ਉਸ ਤੋਂ ਬਾਅਦ ਅਸੀਂ ਇਹਦਾ ਪ੍ਰੈਸ਼ਰ ਚੈੱਕ ਕਰਨਾ। ਕਿੱਕ ਲਗਾ ਕੇ ਅਸੀਂ ਇਹਦਾ ਪ੍ਰੈਸ਼ਰ ਚੈੱਕ ਕਰਨਾ ਇੱਕ ਕਿੱਕ ਜਿਹੜੀ ਸਾਡੀ ਆ, ਉਹ ਬਿਲਕੁਲ ਭਾਰੀ ਆ। ਅਗਰ ਲੂਜ਼ ਹੋਏਗੀ ਤਾਂ ਕਿੱਕ ਸਾਡੀ ਹੱਥ ਨਾਲ ਹੀ ਹੇਠਾਂ ਚੱਲ ਜਾਏਗੀ। ਤੇ ਜਦੋਂ ਇਹ ਟੈਪਟਾਂ ਦੀ ਸੈਟਿੰਗ ਕਰ ਲੈਣੀ ਆ, ਉਸ ਤੋਂ ਬਾਅਦ ਅਸੀਂ ਦੂਸਰੀ ਤਰਫ ਜਾ ਕੇ ਤਾਂ ਕਿੱਕ ਨੂੰ ਚੈੱਕ ਕਰਨਾ ਹੱਥ ਨਾਲ। ਜੇ ਤਾਂ ਸਾਡੀ ਕਿੱਕ ਟਾਈਟ ਆ, ਹੱਥ ਨਾਲ ਥੱਲੇ ਹੇਠਾਂ ਨਹੀਂ ਜਾ ਰਹੀ, ਤਾਂ ਸਮਝ ਲਓ ਸਾਡੀ ਕਿੱਕ ਦਾ ਜਿਹੜਾ ਪ੍ਰੈਸ਼ਰ ਆ, ਉਹ ਬਿਲਕੁਲ ਸਹੀ ਹੈ, ਟੈਪਟਾਂ ਦੀ ਸੈਟਿੰਗ ਬਿਲਕੁਲ ਸਹੀ ਹੋ ਗਈ ਹੈ। ਅਗਰ ਇਹ ਹੈਂਡ ਨਾਲ ਥੋੜ੍ਹਾ ਜਿਹਾ ਵੀ ਜ਼ੋਰ ਲਾਉਣ ਨਾਲ ਥੱਲੇ ਚੱਲ ਜਾਂਦੀ ਹੈ, ਤਾਂ ਸਮਝ ਲਓ ਕਿ ਸਾਡਾ ਉੱਪਰ ਵਾਲਾ ਵਾਲ ਟਾਈਟ ਆ। ਤਾਂ ਅੰਤ ਵਿੱਚ ਆਪ ਸਭ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਤੋ ਇਸੇ ਤਰ੍ਹਾਂ ਦੀ ਜਾਣਕਾਰੀ ਸਾਡੇ ਚੈਨਲ 'ਤੇ ਮਿਲ ਜਾਣਗੀਆਂ। ਚੈਨਲ ਨੂੰ ਸਭ ਸਬਸਕ੍ਰਾਈਬ ਕਰਨ ਦੀ ਕਿਰਪਾ ਕਰਨਾ। ਤੋ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।